ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਹਲ। ਭਾਰਤ ਅਤੇ ਪਾਕਿਸਤਾਨ ਵਿਚਾਲੇ ਵਧੇ ਤਣਾਅ ਤੋਂ ਬਾਅਦ ਪੰਜਾਬ ਦੇ ਸਿਆਸਤਦਾਨ ਇਸ ਤੇ ਆਪਣੀਆਂ ਸਿਆਸੀ ਰੋਟੀਆਂ ਸੇਕਣੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਨਵਜੋਤ ਸਿੰਘ ਸਿੱਧੂ ਤੇ ਵੱਡਾ ਵਾਰ ਕਰ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਦੇਸ਼ ਧਰੋਹੀ ਦੀ ਜ਼ੁਬਾਨ ਹੁਣ ਬੰਦ ਹੋ ਚੁੱਕੀ ਹੈ।
ਨਵਜੋਤ ਸਿੰਘ ਸਿੱਧੂ ਕਿਉਂ ਚੁੱਪ ਹੈ ਇਸ ਟਾਈਮ?
हाँ, ये बहुत अच्छा सवाल आपने पूछा। शायद देशद्रोही के भी जुबान अब बंद हो गई है, देशद्रोही के भी जुबान अब बंद हो गई है, देशद्रोही के भी जुबान अब बंद हो गई है।
ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਨੇ ਜੋ ਪਾਕਿਸਤਾਨ ਦੇ ਵਿੱਚ ਇੱਕ ਹੋਰ ਸਟ੍ਰਾਈਕ ਕੀਤੀ ਹੈ, ਏਅਰ ਸਟ੍ਰਾਈਕ ਕੀਤੀ ਹੈ, ਉਸ ਤੋਂ ਹਰਸਿਮਰਤ ਕੌਰ ਬਾਦਲ ਕਾਫੀ ਖੁਸ਼ ਦਿਖਾਈ ਦਿੰਦੇ ਨੇ।
ताकि ये आतंकवाद फैलाने वालों को पता लग जाए कि ये हिंदुस्तान चुप रहने वाला नहीं है, जिस करके ऐसा मुंह तोड़ जवाब दिया और जवाब ये दिया कि जहां पे आतंकवाद को पाल रहे थे वो आतंकवादियों को खत्म करने का काम किया, एक भी इनोसेंट की हत्या ना हो इसका ध्यान रखा गया। लेकिन मुझे हैरानी हो रही है कि पाकिस्तान जो कहता था कि हमारे धरती में कोई आतंकवाद पलता ही नहीं है, आज वो आतंकवादियों को नष्ट होने में अपनी मिलिट्री का काम करके हिंदुस्तान के ऊपर हमला करने की सोचे, तो बिल्कुल क्लियर है कि वो ही आतंकवाद को पालते थे, वो ही दुनिया में और देश में आतंकवाद फैलाने का पाकिस्तान की सरकार और मिलिट्री करती थी।
ਜਦੋਂ ਪੁੱਛਿਆ ਗਿਆ ਕਿ ਕੀ ਕਾਂਗਰਸ ਪਾਰਟੀ ਇੱਕ ਵਾਰ ਫਿਰ ਤੋਂ ਤੁਹਾਡੇ ਕੋਲੋਂ ਇਸ ਸਟ੍ਰਾਈਕ ਦੇ ਸਬੂਤ ਮੰਗੇਗੀ, ਕਿਉਂਕਿ ਪਿਛਲੀ ਸਰਜੀਕਲ ਸਟ੍ਰਾਈਕ ਦੇ ਸਬੂਤ ਵੀ ਕਾਂਗਰਸ ਪਾਰਟੀ ਵੱਲੋਂ ਮੰਗੇ ਗਏ ਸਨ, ਇਸ ਤੇ ਹਰਸਿਮਰਤ ਕੌਰ ਬਾਦਲ ਦਾ ਕੀ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਓ।
मांगेगी, उनके पास और क्या, अभी तो चुप बैठी है क्योंकि पता है कि हिंदुस्तान सारे प्रधानमंत्री जी के साथ सारा दुनिया खड़ी है, सारा देश खड़ा है और जिस तरह से ये स्ट्राइक किया गया है, कोई सिविलियन कैजुअलिटीज ना हो और एक स्ट्रोक में इतने सारे 1000 बम उड़ा वहां पे गिरा के 350 लोग जो यहाँ पे साजिश कर रहे थे हिंदुस्तान की अमन शांति को खराब करने के लिए, उनको खत्म करना, तो दुनिया और देश आज हिंदुस्तान और प्रधानमंत्री जी के साथ खड़ा है। तो कुछ दिन तो कांग्रेसी चुप रहेंगे, उसके बाद फिर उनका जो ये खुंड चर्चा होती है और इनका रूमर मॉन्गरिंग होता है वो सब शुरू हो जाएगा। और क्या।
ਦਰਅਸਲ ਹਰਸਿਮਰਤ ਕੌਰ ਬਾਦਲ ਫਾਜ਼ਿਲਕਾ ਹਲਕੇ ਦੇ ਵਿੱਚ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਦਾ ਕੋਈ ਪ੍ਰੋਗਰਾਮ ਸੀ। ਇੱਥੇ ਉਹਨਾਂ ਤੋਂ ਇਹ ਵੀ ਪੁੱਛਿਆ ਗਿਆ ਕਿ ਕੀ ਤੁਸੀਂ ਇਸ ਹਲਕੇ ਤੋਂ ਚੋਣ ਲੜ ਰਹੇ ਹੋ, ਤਾਂ ਉਹਨਾਂ ਦਾ ਕਹਿਣਾ ਹੈ ਕਿ ਕੁਝ ਵੀ ਹੋ ਸਕਦਾ ਹੈ, ਉਹਨਾਂ ਦੇ ਹੱਥ ਦੇ ਵਿੱਚ ਕੁਝ ਵੀ ਨਹੀਂ ਹੈ, ਜੋ ਵੀ ਉਹਨਾਂ ਨੂੰ ਟਿਕਟ ਦੇਣੀ ਹੈ ਉਹ ਪਾਰਟੀ ਨੇ ਦੇਣੀ ਹੈ। ਇਸ ਤੋਂ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਬਠਿੰਡੇ ਤੋਂ ਇਲਾਵਾ ਵੀ ਹਰਸਿਮਰਤ ਕੌਰ ਬਾਦਲ ਕਿਤੋਂ ਹੋਰ ਵੀ ਉਮੀਦਵਾਰ ਹੋ ਸਕਦੇ ਨੇ, ਕਿਉਂਕਿ ਫਾਜ਼ਿਲਕਾ ਦੇ ਵਿੱਚ ਹੀ ਸੁਖਬੀਰ ਸਿੰਘ ਬਾਦਲ ਦਾ ਹਲਕਾ ਜਲਾਲਾਬਾਦ ਵੀ ਪੈਂਦਾ ਹੈ। ਇਸੇ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਮੈਂ ਸੁਖਬੀਰ ਸਿੰਘ ਬਾਦਲ ਦੇ ਪ੍ਰਚਾਰ ਦੇ ਲਈ ਵੀ ਇੱਥੇ ਆਉਂਦੀ ਰਹੀ ਹਾਂ ਤੇ ਹੁਣ ਵੀ ਇੱਥੇ ਪਹੁੰਚੀ ਹਾਂ, ਇਹਦੇ ਵਿੱਚ ਕੁਝ ਵੀ ਗਲਤ ਨਹੀਂ ਹੈ, ਮੈਂ ਸਾਰੇ ਪੰਜਾਬ ਦੇ ਵਿੱਚ ਪ੍ਰਚਾਰ ਕਰਦੀ ਹਾਂ। ਪਰ ਏਅਰ ਸਟ੍ਰਾਈਕ ਨੂੰ ਲੈ ਕੇ ਪਾਕਿਸਤਾਨ ਅਤੇ ਭਾਰਤ ਦੇ ਵਿੱਚ ਜੋ ਤਣਾਅ ਵਧਿਆ ਹੋਇਆ, ਜੋ ਭਾਰਤ ਵੱਲੋਂ ਏਅਰ ਸਟ੍ਰਾਈਕ ਕੀਤੀ ਗਈ ਹੈ, ਉਹ ਤੋਂ ਬਾਅਦ ਹੁਣ ਪਾਕਿਸਤਾਨ ਨੇ ਵੀ ਇੰਡੀਆ ਤੇ ਹਮਲਾ ਕੀਤਾ ਸੀ। ਇਸ ਨੂੰ ਲੈ ਕੇ ਹਰਸਿਮਰਤ ਕੌਰ ਬਾਦਲ ਕਾਫੀ ਖੁਸ਼ ਦਿਖਾਈ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਹੁਤ ਮਜ਼ਬੂਤ ਪ੍ਰਧਾਨ ਮੰਤਰੀ ਹੈ, ਇਸੇ ਕਰਕੇ ਉਸਨੇ ਐਡਾ ਵੱਡਾ ਫੈਸਲਾ ਲੈ ਕੇ ਪਾਕਿਸਤਾਨ ਨੂੰ ਉਸਦੇ ਘਰ ਵਿੱਚ ਜਾ ਕੇ ਸਟ੍ਰਾਈਕ ਕਰਨ ਦੀ ਹਿੰਮਤ ਕੀਤੀ ਹੈ। ਉਹ ਤਾਂ ਕਾਫੀ ਖੁਸ਼ ਨੇ, ਪਰ ਨਵਜੋਤ ਸਿੰਘ ਸਿੱਧੂ ਨੇ ਇਸ ਤੇ ਆਪਣੀ ਕੋਈ ਵੀ ਅਜੇ ਤੱਕ ਪ੍ਰਤੀਕਿਰਿਆ ਖੁੱਲ੍ਹ ਕੇ ਨਹੀਂ ਦਿੱਤੀ ਹੈ। ਕੱਲ ਨਵਜੋਤ ਸਿੰਘ ਸਿੱਧੂ ਦੀ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਸੀ, ਪਰ ਉਹਨਾਂ ਨੇ ਉਸ ਪ੍ਰੈਸ ਕਾਨਫਰੰਸ ਨੂੰ ਵੀ ਰੱਦ ਕਰ ਦਿੱਤਾ ਸੀ। ਭਾਵੇਂ ਕਿ ਉਹ ਮੀਡੀਆ ਦੇ ਸਾਹਮਣੇ ਆਏ ਜ਼ਰੂਰ, ਪਰ ਇੰਨਾ ਦੱਸ ਕੇ ਚਲੇ ਗਏ ਕਿ ਅਸੀਂ ਇਸ ਪ੍ਰੈਸ ਕਾਨਫਰੰਸ ਨੂੰ ਰੱਦ ਕਰਦੇ ਹਾਂ ਅਤੇ ਅਸੀਂ ਆਪਣੇ ਦੇਸ਼ ਅਤੇ ਆਪਣੀ ਭਾਰਤੀ ਸੈਨਾ ਦੇ ਨਾਲ ਖੜੇ ਹਾਂ। ਇਹ ਕਹਿ ਕੇ ਨਵਜੋਤ ਸਿੰਘ ਸਿੱਧੂ ਉੱਥੋਂ ਚੱਲਦੇ ਬਣੇ ਸਨ, ਪਰ ਹਰਸਿਮਰਤ ਕੌਰ ਬਾਦਲ ਨੇ ਉਹਨਾਂ ਤੇ ਇੱਕ ਵੱਡਾ ਹਮਲਾ ਕੀਤਾ ਹੈ। ਪਰ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਭਾਰਤ ਅਤੇ ਪਾਕਿਸਤਾਨ ਦੀ ਜੰਗ ਹੋਣੀ ਚਾਹੀਦੀ ਹੈ, ਜਿਵੇਂ ਕਿ ਪੰਜਾਬ ਦੇ ਲੀਡਰ ਕਾਫੀ ਇਸ ਲਈ ਕਾਹਲੇ ਪੈਂਦੇ ਦਿਖਾਈ ਦਿੰਦੇ ਨੇ? ਕੀ ਲੱਗਦਾ ਹੈ ਕਿ ਜੰਗ ਪਾਕਿਸਤਾਨ ਅਤੇ ਭਾਰਤ ਵਿਚਾਲੇ ਜੋ ਤਣਾਅ ਹੈ, ਜੋ ਆਪਸੀ ਅਣਬਣ ਹੈ, ਉਸ ਦਾ ਕੋਈ ਹੱਲ ਕੱਢੇਗੀ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਹਾਨੂੰ The Punjab TV news channel ਪਸੰਦ ਆਉਂਦਾ ਹੈ ਤਾਂ ਪਲੇ ਸਟੋਰ ਤੇ ਜਾ ਕੇ The Punjab TV ਦੇ ਐਪ ਨੂੰ ਹੁਣੇ ਡਾਊਨਲੋਡ ਕਰ ਲਓ। YouTube ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਹੁਣ ਤੁਸੀਂ ਸਾਨੂੰ Twitter ਅਤੇ Instagram ਤੇ ਵੀ ਫੋਲੋ ਕਰ ਸਕਦੇ ਹੋ। ਮੈਂ ਜੱਜ ਸਿੰਘ ਚਹਿਲ ਇਸੇ ਤਰ੍ਹਾਂ ਹੀ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਤੁਹਾਡੇ ਤੱਕ ਪਹੁੰਚਾਉਂਦਾ ਰਹਾਂਗਾ। ਤੁਸੀਂ ਬਣੇ ਰਹੋ The Punjab TV ਦੇ ਨਾਲ।
ਮੈਂ ਸੋਚ ਹੀ ਰਹੀ ਸੀ ਕਿ ਇੱਥੇ ਪ੍ਰੋਗਰਾਮ ਤਾਂ ਮੈਂ ਨਵੀਂ ਥਾਂ ਤੇ ਆਪਣੇ ਸਿਲਾਈ ਮਸ਼ੀਨਾਂ ਵੰਡਣ ਵਾਸਤੇ ਆਈ ਸੀ, ਤੇ ਸੁਖਬੀਰ ਜੀ ਕਹਿੰਦੇ ਜਦ ਤੁਸੀਂ ਮੇਰੇ ਹਲਕੇ 'ਚ ਜਾ ਹੀ ਰਹੇ ਹੋ, ਮੈਨੂੰ ਸਮਾਂ ਥੋੜਾ ਵੱਧ ਹੋ ਗਿਆ, ਉੱਥੇ ਜਾ ਕੇ ਤੁਸੀਂ ਜਲਾਲਾਬਾਦ ਸ਼ਹਿਰ ਦੇ ਲੋਕਾਂ ਦੇ ਨਾਲ ਵੀ ਮੁਲਾਕਾਤ ਕਰ ਲਓ। ਤੇ ਮੈਂ ਸੋਚਿਆ ਤੁਹਾਡੇ ਚਾਹਾਂਗੀ, ਤੁਹਾਡੇ ਨਾਲ ਬੈਠ ਕੇ ਦੋ ਚਾਰ ਗੱਲਾਂ ਸਾਂਝੀ ਕਰਾਂਗੀ, ਪੁੱਛਾਂਗੀ ਕਿ ਤੁਹਾਡੇ ਐਮਐਲਏ ਸਾਹਿਬ ਤੁਹਾਡੀ ਕਿੰਨਾ ਕੁ ਧਿਆਨ ਰੱਖਦੇ, ਕੀ ਵਿਕਾਸ ਦੇ ਕੰਮ ਕੀਤੇ, ਤੇ ਘਰ ਜਾ ਕੇ ਫਿਰ ਸੁਖਬੀਰ ਜੀ ਨੂੰ ਦੱਸਾਂਗੀ ਕਿ ਲੋਕੀ ਤੁਹਾਡੇ ਨਾਲ ਖੁਸ਼ ਨੇ ਕਿ ਨਹੀਂ। ਲੇਕਿਨ ਮੈਨੂੰ ਲੱਗਦਾ ਹੈ ਕਿ ਇਸ ਇਲਾਕੇ ਦੇ ਲੋਕਾਂ ਦੇ ਪਿਆਰ ਨੇ ਤਾਂ ਸੁਖਬੀਰ ਜੀ ਨੇ ਤਾਂ ਇਸ ਤਰ੍ਹਾਂ ਬੰਨ ਲਿਆ ਹੈ, ਹੁਣ ਲੱਗਦਾ ਹੈ ਕਿ ਤੁਸੀਂ ਬਠਿੰਡੇ ਵਾਲਿਆਂ ਦੇ ਵੀ ਐਮਪੀ ਨੂੰ ਖੋਹਣ ਦੇ ਚੱਕਰ 'ਚ ਹੋ। ਤੇ ਇਸ ਹਿਸਾਬ ਨਾਲ ਤਾਂ ਫਿਰ ਸਾਡੇ ਅਗਲਾ ਸਟੈਪ ਆ ਜਾਊਗਾ ਤੇ ਤੁਸੀਂ ਮੁੱਖ ਮੰਤਰੀ ਸਾਹਿਬ ਵੀ ਉੱਥੇ ਜਿਹੜੇ ਸਾਡੇ ਸਾਬਕਾ ਬੈਠੇ ਨੇ, ਲੱਗਦਾ ਬਠਿੰਡੇ ਪਾਰਲੀਮੈਂਟਰੀ ਹਲਕੇ ਨੂੰ ਪੂਰਾ ਹੀ ਖਾਲੀ ਕਰ ਦੋਗੇ। ਕਿਉਂਕਿ ਮੈਂ ਸੁਖਬੀਰ ਜੀ ਨੂੰ ਕਿਹਾ ਕਰਦੀ ਸੀ ਕਿ ਸੁਖਬੀਰ ਜੀ, ਇੰਨੀ ਦੂਰ ਤੁਸੀਂ ਜਲਾਲਾਬਾਦ ਕੀ ਜਾਂਦੇ ਹੋ, ਹੁਣ ਇਹ ਵਾਰੀ ਇਲੈਕਸ਼ਨ ਮੇਰੇ ਇਲਾਕੇ ਤੋਂ ਲੜ ਲਓ। ਮੈਂ ਸੋਚਿਆ ਮੇਰੇ ਵਾਸਤੇ ਕੰਮ ਸੌਖਾ ਹੋ ਜਾਊਗਾ, ਬਾਦਲ ਸਾਹਿਬ ਵੀ ਉੱਥੇ ਬੈਠੇ ਨੇ, ਸੁਖਬੀਰ ਜੀ ਬੈਠੇ ਹੋਣਗੇ, ਮੈਂ ਬੱਚਿਆਂ ਨੂੰ ਸਾਂਭ ਸੂੰਭ ਲਵਾਂਗੀ, ਦੋਨੋਂ ਹੀ ਇੱਥੇ ਆ ਜਾਣ। ਕਹਿੰਦੇ ਤੈਨੂੰ ਪਤਾ ਨਹੀਂ ਜਲਾਲਾਬਾਦ ਦੇ ਲੋਕੀ ਬਹੁਤ ਚੰਗੇ ਨੇ, ਮੈਂ ਉਹਨਾਂ ਨੂੰ ਕਦੇ ਨਹੀਂ ਛੱਡ ਸਕਦਾ। ਤੇ ਮੈਨੂੰ ਪਿਛਲੀ ਇਲੈਕਸ਼ਨਾਂ 'ਚ ਇਸ ਗੱਲ ਦਾ ਅਹਿਸਾਸ ਹੋਇਆ ਕਿ ਜਦ ਦੋਨੋਂ ਵਿਰੋਧੀ ਪਾਰਟੀਆਂ ਨੇ ਜਿਹੋ ਜਿਹਾ ਝੂਠ ਦਾ ਪ੍ਰਚਾਰ ਸਾਡੇ ਪਰਿਵਾਰ ਦੇ ਖਿਲਾਫ, ਸਾਡੇ ਪਾਰਟੀ ਦੇ ਖਿਲਾਫ ਰਲ ਮਿਲ ਕੇ ਦੋਨਾਂ ਪਾਰਟੀਆਂ ਨੇ ਇੱਕੋ ਨਿਸ਼ਾਨਾ ਕਿ ਜਿਵੇਂ ਕਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਲਾਹਣਾ ਹੈ ਤੇ ਇਹ ਪਰਿਵਾਰ ਨੂੰ ਬਦਨਾਮ ਕਰਕੇ ਲੋਕਾਂ ਨੂੰ ਇਹਨਾਂ ਤੋਂ ਦੂਰ ਕਰਨਾ ਹੈ। ਜਿਹਦੇ ਕਰਕੇ ਮੈਂ ਦੇਖਿਆ ਬਥੇਰੇ ਲੋਕੀ ਇੱਥੇ ਆਏ ਪਿਛਲੇ ਚੋਣਾਂ ਵਿੱਚ ਲੜਾਈ ਲੜਨ ਵਾਸਤੇ ਸੁਖਬੀਰ ਜੀ ਦੇ ਖਿਲਾਫ। ਇੱਕ ਤਾਂ ਮੈਂ ਕਹਿੰਦੀ ਇੱਕ ਜੋਕਰ ਸਾਡੇ ਸ਼ਰਾਬੀ ਮੈਂਬਰ ਆਫ ਪਾਰਲੀਮੈਂਟ ਉਹ ਤੁਹਾਡੇ ਕੋਲ ਆਏ, ਦੂਜਾ ਕਾਂਗਰਸ ਪਾਰਟੀ ਨੇ ਵੀ ਭੇਜਤਾ, ਤੇ ਬਥੇਰੇ ਨਾਚ ਨਚੇ ਤੇ ਬਥੇਰੀ ਸਾਜ਼ਿਸ਼ਾਂ ਰਚੀਆਂ ਗਈਆਂ। ਲੇਕਿਨ ਇਸ ਇਲਾਕੇ ਦੇ ਲੋਕਾਂ ਨੇ ਜਿਹੋ ਜਿਹਾ ਪਿਆਰ, ਜਿਹੋ ਜਿਹਾ ਆਸ਼ੀਰਵਾਦ ਤੁਸੀਂ ਸੁਖਬੀਰ ਜੀ ਨੂੰ ਦਿੱਤਾ, ਅਸੀਂ ਹਮੇਸ਼ਾ ਹੀ ਤੁਹਾਡੇ ਰਿਣੀ ਰਵਾਂਗੇ ਤੇ ਕਦੇ ਵੀ ਤੁਹਾਡਾ ਸ਼ੁਕਰਾਨਾ ਨਹੀਂ ਕਰ ਸਕਦੇ ਪੂਰਾ ਜਿੰਨਾ ਤੁਸੀਂ ਉਸ ਸਮੇਂ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਕਿਉਂਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਿਹੋ ਜਿਹਾ ਪ੍ਰਚਾਰ ਕੀਤਾ ਗਿਆ ਸੀ, ਜੇ ਤੁਸੀਂ ਲੋਕਾਂ ਨੇ ਮੋਹਰ ਲਾ ਕੇ ਸਾਡੇ ਪਰਿਵਾਰ ਦੇ ਨਾਲ ਜੇ ਤੁਸੀਂ ਖੜੇ ਨਹੀਂ ਹੁੰਦੇ ਤਾਂ ਉਹ ਸਾਰਾ ਝੂਠ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੇ ਸੱਚ ਵਿੱਚ ਸਾਬਿਤ ਕਰ ਦੇਣਾ ਸੀਗਾ। ਸੋ ਮੈਂ ਦਿਲੋਂ ਤੁਹਾਡੇ ਸਾਰਿਆਂ ਦਾ ਸ਼ੁਕਰਾਨਾ ਕਰਦੀ ਹਾਂ ਤੇ ਜਿਵੇਂ ਮੈਂ ਕਹਿੰਦੀ ਹਾਂ ਕਿ ਬਾਦਲ ਸਾਹਿਬ ਦੇ ਹਲਕੇ 'ਚ ਵੀ ਮੈਂ ਕਹਿੰਦੀ ਹਾਂ ਕਿ ਸਾਡਾ ਪਰਿਵਾਰ ਰਿਣੀ ਹੈ, ਚੰਗੇ ਮਾੜੇ ਦਿਨਾਂ ਵਿੱਚ ਹਮੇਸ਼ਾ ਇਲਾਕਾ ਖੜਿਆ ਗਿਆ। ਚਲੋ ਉਹ ਤਾਂ ਪਰਿਵਾਰਿਕ ਇਲਾਕਾ ਸੀਗਾ, ਸਾਡਾ ਰਿਹਾਇਸ਼ ਉੱਥੇ ਸੀ, ਲੋਕੀ ਸ਼ਾਇਦ ਤਿੰਨ ਤਿੰਨ ਪੀੜ੍ਹੀਆਂ ਤੋਂ ਬਾਦਲ ਸਾਹਿਬ ਨੂੰ ਜਾਣਦੇ ਸੀ, ਲੇਕਿਨ ਇਸ ਇਲਾਕੇ ਵਿੱਚ ਆ ਕੇ ਜਿਹੋ ਜਿਹਾ ਪਿਆਰ ਤੇ ਜਿਹੋ ਜਿਹਾ ਸਤਿਕਾਰ ਤੁਸੀਂ ਸੁਖਬੀਰ ਜੀ ਨੂੰ ਦਿੱਤਾ ਹੈ, ਦਿਲੋਂ ਮੈਂ ਸਮਝਦੀ ਹਾਂ ਕਿ ਇਹ ਪਰਿਵਾਰ ਕਦੇ ਤੁਹਾਡੇ ਰਿਣ ਕਦੇ ਮੋੜ ਨਹੀਂ ਸਕਦਾ। ਅਸੀਂ ਹਮੇਸ਼ਾ ਹੀ ਤੁਹਾਡੇ ਦੇਣਦਾਰ ਰਹਾਂਗੇ। ਅੱਜ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਕਿ ਜੇ ਤੁਸੀਂ ਆਪਣਾ ਸੇਵਾਦਾਰ ਚੁਣਿਆ ਤੇ ਸਾਬਕਾ ਡਿਪਟੀ ਮੁੱਖ ਮੰਤਰੀ ਸਾਹਿਬ ਨੂੰ, ਉਪ ਮੁੱਖ ਮੰਤਰੀ ਸਾਹਿਬ ਨੂੰ, ਤੇ ਜਦ ਮੈਂ ਉਹਨਾਂ ਦੇ ਵੋਟਾਂ ਦੇ ਵੇਲੇ ਤੁਹਾਡੇ ਪਿੰਡਾਂ ਵਿੱਚ ਮੈਂ ਫਿਰਦੀ ਸੀ ਪ੍ਰਚਾਰ ਕਰਨ ਵਾਸਤੇ, ਲੰਬੀ ਹਲਕਾ ਤਾਂ ਮੈਂ ਦੇਖਿਆ ਸੀ ਤੇ ਮੈਂ ਹਮੇਸ਼ਾ ਲੰਬੀ ਵਾਲਿਆਂ ਨੂੰ ਕਹਿੰਦੀ ਸੀ ਕਿ ਪੂਰਾ ਪੰਜਾਬ ਇੱਕ ਪਾਸੇ ਤੇ ਲੰਬੀ ਹਲਕਾ ਇੱਕ ਪਾਸੇ, ਜ਼ਮੀਨ ਅਸਮਾਨ ਦਾ ਫਰਕ ਹੈ। ਲੇਕਿਨ ਜਦ ਜਲਾਲਾਬਾਦ ਹਲਕੇ ਦੇ ਪਿੰਡਾਂ ਵਿੱਚ ਮੈਂ ਗਈ ਤਾਂ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਲੰਬੀ ਤੇ ਜਲਾਲਾਬਾਦ ਹਲਕੇ ਵਿੱਚ 19-21 ਦਾ ਹੀ ਫਰਕ ਹੋਊਗਾ, ਕੋਈ ਖਾਸ ਫਰਕ ਰਹਿ ਨਹੀਂ ਗਿਆ ਕਿ ਕਿਹੜਾ ਮੁੱਖ ਮੰਤਰੀ ਦਾ ਸੀਗਾ ਤੇ ਕਿਹੜਾ ਉਪ ਮੁੱਖ ਮੰਤਰੀ ਦਾ ਸੀਗਾ। ਤੇ ਉਹਨਾਂ ਨੇ ਵੀ ਡਟ ਕੇ ਇਸ ਇਲਾਕੇ ਦੇ ਵਿਕਾਸ ਵਾਸਤੇ ਆਪਣਾ ਪੂਰਾ ਪੂਰਾ ਯੋਗਦਾਨ ਪਾਇਆ। ਆ ਤੁਹਾਡੇ ਸਾਰਿਆਂ ਦੇ ਵਿੱਚ ਆ ਕੇ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਕਿ ਇੰਨੀ ਸਾਰੀ ਭੈਣਾਂ ਤੁਸੀਂ ਅੱਜ ਦੇ ਦਿਨ, ਮੈਨੂੰ ਪਤਾ ਹੈ ਤੁਹਾਡੇ ਘਰ 'ਚ ਰੁਝੇਵੇਂ ਵੀ ਹੋਣਗੇ, ਲੇਕਿਨ ਤੁਹਾਡੇ ਪਿਆਰ ਦਾ ਸਬੂਤ ਤੇ ਇੱਕ ਬੁਲਾਵੇ ਵਿੱਚ ਇੰਨੀ ਵੱਡੀ ਗਿਣਤੀ ਵਿੱਚ ਤੁਸੀਂ ਸਾਰੇ ਇੱਥੇ ਇਕੱਠੇ ਹੋ ਗਏ। ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਮੈਂ ਸ਼ੁਕਰਾਨਾ ਕਰਦੀ ਹਾਂ। ਤੇ ਬਾਕੀ ਕਿਹੜੀ ਸੀਟ ਤੋਂ ਲੜਨਾ ਹੈ, ਕਿਵੇਂ ਲੜਨਾ ਹੈ, ਲੜਨਾ ਹੈ, ਨਹੀਂ ਲੜਨਾ, ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਨਾ ਹੀ ਮੈਂ ਸਿਆਸੀ ਹਾਂ, ਨਾ ਹੀ ਕਦੇ ਸਿਆਸਤ ਵਿੱਚ ਆਉਣ ਦਾ ਕਦੇ ਮੇਰਾ ਨਿਸ਼ਾਨਾ ਸੀਗਾ, ਲੇਕਿਨ ਪਰਮਾਤਮਾ ਦੀ ਜਿੱਥੇ ਰਜ਼ਾ ਹੁੰਦੀ ਹੈ, ਮੈਂ ਕਦੇ ਜ਼ਿੰਦਗੀ ਵਿੱਚ ਪਹਿਲੀ ਇਲੈਕਸ਼ਨ ਦੇ ਬਾਰੇ ਨਹੀਂ ਸੋਚਿਆ ਸੀ ਕਿ ਕਦੇ ਲੜਨੀ ਪਊਗੀ, ਦੂਜੀ ਜੇ ਤਾਂ ਸੁਪਨਾ ਹੀ ਨਹੀਂ ਲਿੱਤਾ ਸੀ ਤੇ ਤੀਜੀ ਦਾ ਕੋਈ ਇਰਾਦਾ ਨਹੀਂ ਹੈਗਾ। ਲੇਕਿਨ ਦੋ ਇਲੈਕਸ਼ਨਾਂ ਦੇ ਬਾਅਦ ਇੰਨਾ ਸਮਝ ਗਈ ਹਾਂ ਕਿ ਰਜ਼ਾਏ ਖੁਦਾ ਜਿਹੜੇ ਮਾਲਿਕ ਨੂੰ ਮਨਜ਼ੂਰ ਹੁੰਦਾ ਉਹਦੀ ਰਜ਼ਾ ਵਿੱਚ ਰਹੋ, ਕਿਉਂਕਿ ਉਹ ਸਭ ਤੋਂ ਵਧੀਆ ਹੁੰਦਾ ਹੈ। ਤਾਂ ਕੀ ਮਾਲਿਕ ਦੀ ਰਜ਼ਾ ਹੋਊਗੀ, ਕਿਵੇਂ ਹੋਊਗੀ, ਮੈਂ ਆਹੀ ਵਿਸ਼ਵਾਸ ਦਿਲਾ ਸਕਦੀ ਹਾਂ ਕਿ ਜਿੱਥੇ ਗੁਰੂ ਸਾਹਿਬ ਸੇਵਾ ਬਖਸ਼ਣਗੇ, ਡਟ ਕੇ ਪੂਰੀ ਤਰ੍ਹਾਂ ਮਾਲਿਕ ਦੀ ਸੇਵਾ ਸਮਝ ਕੇ, ਉੱਥੇ ਦੇ ਲੋਕਾਂ ਨੂੰ ਰੱਬ ਦਾ ਰੂਪ ਸਮਝ ਕੇ, ਭਾਵੇਂ ਤੁਸੀਂ ਦੇਖਿਆ ਹੋਗਾ ਕਿ ਪਿਛਲੇ 10 ਸਾਲ ਬਠਿੰਡੇ ਵਿੱਚ ਸਿਆਲ ਦੇ ਦਿਨ ਹੋਣ ਜਿੱਥੇ ਕੋਈ ਬਾਹਰ ਨਹੀਂ ਨਿਕਲਦਾ ਸੀ, ਧੁੰਦ ਇੰਨੀ ਹੁੰਦੀ ਸੀ ਕਿ ਗੱਡੀ ਦੀ ਸਾਹਮਣੇ ਦੀ ਬੋਨਟ ਤਾਂ ਹੀ ਨਹੀਂ ਨਜ਼ਰ ਆਉਂਦਾ ਸੀ, ਜਾਂ ਫਿਰ ਗਰਮੀਆਂ ਦੇ ਦਿਨ ਹੋਣ ਜਿੱਥੇ ਲੂ ਇੰਨੀ ਵਗਦੀ ਸੀ ਕਿ ਲੱਗਦਾ ਸੀ ਟੈਂਟ ਹੀ ਉੱਡ ਜੂਗਾ, ਲੇਕਿਨ ਪਿੰਡ ਪਿੰਡ ਵਿੱਚ ਜਾ ਕੇ ਲੋਕਾਂ ਦੀ ਤਕਲੀਫਾਂ ਦੀ ਸੁਣਵਾਈ ਕਰਦੇ ਹੋਏ, ਘਰ-ਬਾਰ ਪਰਿਵਾਰ ਨੂੰ ਛੱਡ ਕੇ ਉਹ ਪਰਮਾਤਮਾ ਦੀ ਦਿੱਤੀ ਹੋਈ ਸੇਵਾ ਸਮਝਦੇ ਹੋਏ ਸੇਵਾ ਕੀਤੀ ਤੇ ਲੋਕਾਂ ਨੇ ਇਹੋ ਜਿਹਾ ਪਿਆਰ ਦਿੱਤਾ ਕਿ ਭਾਵੇਂ ਚਾਰ ਚਾਰ ਪਾਰਟੀਆਂ ਇਕੱਠੇ ਹੋ ਕੇ ਕਾਮਨ ਕੈਂਡੀਡੇਟ ਖੜਾ ਕਰਕੇ ਮੇਰੇ ਖਿਲਾਫ ਹਰ ਤਰ੍ਹਾਂ ਦੀ ਲੜਾਈ ਲੜਦੀ ਸੀ, ਲੇਕਿਨ ਫੇਰ ਵੀ ਲੋਕਾਂ ਨੇ ਆਸ਼ੀਰਵਾਦ ਦਿੱਤਾ। ਸੋ ਮੈਂ ਵਿਸ਼ਵਾਸ ਦਿਲਾ ਸਕਦੀ ਹਾਂ ਕਿ ਹਾਂ, 10 ਸਾਲ ਜਿੱਥੇ ਸੇਵਾ ਕੀਤੀ ਹੈ, ਇਨਸਾਨ ਦਾ ਪਿਆਰ ਤੇ ਮੋਹ ਉਸ ਇਲਾਕੇ ਦੇ ਨਾਲ ਹੁੰਦਾ ਹੈ, ਲੇਕਿਨ ਸਾਰਾ ਪੰਜਾਬ ਮੇਰਾ ਪਿਆਰ ਹੈਗਾ। ਸਾਰੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨਾ ਸਾਡੇ ਪਰਿਵਾਰ ਦਾ ਮਾਣ ਹੈਗਾ। ਸੋ ਜੋ ਰੱਬ ਨੂੰ ਰਜ਼ਾ ਹੋਏ, ਜੋ ਮਾਲਿਕ ਦੀ ਖੁਸ਼ੀ ਹੋਏ, ਜੋ ਲੋਕਾਂ ਦਾ ਹੁਕਮ ਹੋਏ ਤੇ ਜੋ ਪਾਰਟੀ ਦਾ ਫੈਸਲਾ ਹੋਏ, ਉਸ ਫੈਸਲੇ ਦੇ ਉੱਤੇ ਮੈਂ ਆਪਣੀ ਪੂਰੀ ਪੂਰੀ ਮਿਹਨਤ ਦੇ ਨਾਲ ਤੇ ਲਗਨ ਦੇ ਨਾਲ ਸੇਵਾ ਕਰਨ ਦੀ ਕੋਸ਼ਿਸ਼ ਕਰਾਂਗੀ। ਲੇਕਿਨ ਹਾਂ, ਜਿੱਥੋਂ ਮਰਜ਼ੀ ਸੇਵਾ ਮਿਲੇ, ਇਹ ਫੇਰ ਵੀ ਸਾਡਾ ਪਰਿਵਾਰਕ ਇਲਾਕਾ ਹੈ। ਭਾਵੇਂ ਸੁਖਬੀਰ ਜੀ ਦੇ ਘਰ ਦੇ ਮੈਂਬਰ ਹੋਣ ਦੇ ਨਾਤੇ ਇਸ ਇਲਾਕੇ ਦੀ ਸੇਵਾ ਵਾਸਤੇ ਮੈਂ ਜੋ ਯੋਗਦਾਨ ਪਾ ਸਕਦੀ ਹਾਂ, ਮੈਂ ਆਪਣੀ ਖੁਸ਼ਕਿਸਮਤੀ ਸਮਝਾਂਗੀ। ਬਹੁਤ ਬਹੁਤ ਸ਼੍ਰੋਮਣੀ ਅਕਾਲੀ ਦਲ ਤੇ ਖਾਲਸਾ ਜੀ, ਭਾਜਪਾ ਦੇ ਸਾਰੇ ਲੀਡਰ ਸਾਹਿਬਾਨ, ਥੋੜੇ ਥੋੜੇ ਪਿੱਛੇ ਵਰਕਰ ਸਾਹਿਬਾਨ, ਸਾਡੇ ਲੋਕਾਂ ਦੇ ਉੱਤੇ ਜਿਹੋ ਜਿਹਾ ਅਤਿਆਚਾਰ ਤੇ ਜਿਹੋ ਜਿਹਾ ਟੈਰਰਿਜ਼ਮ ਫੈਲਾਉਣ ਦਾ ਕੰਮ ਕੀਤਾ ਤੇ ਹੁਣੀ ਕੁਝ ਦਿਨ ਪਹਿਲੇ
ਆ ਤੁਹਾਡੇ ਫੇਸ ਤੇ ਕੀ ਆ ਰਹੀ ਮੈਡਮ? ਬਾਈ ਜੀ, ਜੈਂਟਸ ਪਿੱਛੇ ਹੋ ਜਾਓ। ਸਾਹਮਣੇ।